ਨਾਰੰਗਵਾਲ ਪਿੰਡ ਦਾ ਉਹ ਸਰਪੰਚ ਮੌਜੂਦ ਹੈ ਜਿਸ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਨਸ਼ਾ ਤਸਕਰ ਦੇ ਨਾਲ ਬਹਿਸ ਅ, ਕਾਫੀ ਹੋ ਰਹੀ ਸੀਗੀ।
ਨਸ਼ੇ ਵੇਚਦੇ ਕਿਉਂ ਹੋ? ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਉਹ ਕੋਈ ਵੀ ਹੁਣ ਨਸ਼ਾ ਤਸਕਰ ਸਾਡੇ ਪਿੰਡ ਨਸ਼ਾ ਨਹੀਂ ਵੇਚ ਰਿਹਾ।
ਬਾਈ ਜੀ, ਜਦੋਂ ਮੈਂ ਵੀ ਆਇਆ ਸੀਗਾ ਕਾਰਵਾਈ ਹੋਣ ਤੋਂ ਪਹਿਲਾਂ ਆਪਾਂ ਇੰਟਰਵਿਊ ਕਰ ਰਹੇ ਸੀ, ਤਾਂ ਚੱਲਦੀ ਇੰਟਰਵਿਊ ਦੇ ਵਿੱਚ ਨਸ਼ਾ ਖਰੀਦਣ ਲੋਕ ਆ ਰਹੇ ਸੀਗੇ, ਅ, ਤਾਂ ਉਹ ਹੁਣ ਘਟੇ ਆ, ਲੋਕਾਂ ਦੀ ਆ- ਆਉਣਾ ਘੱਟ ਹੋਇਆ ਪਿੰਡ ਦੇ ਵਿੱਚ?
ਬਿਲਕੁਲ ਬਿਲਕੁਲ ਬਿਲਕੁਲ। ਆਉਣਾ ਘੱਟ ਨਹੀਂ, ਬਿਲਕੁਲ ਬੰਦ ਹੋ ਚੁੱਕਿਆ ਜੀ ਉਹ ਤਾਂ।
ਹਾਂ
ਇਹ ਇਸ ਸਮੇਂ ਪੂਰੇ Punjab ਦੇ ਵਿੱਚ ਲੋਕ ਲਹਿਰ ਬਣ ਗਈ। ਹਾਂ, ਨਾਰੰਗਵਾਲ ਪਿੰਡ ਤੇ ਹਲਕਾ ਗਿੱਲ ਸਾਡਾ ਉਹਦਾ ਮੋਢੀ ਬਣਿਆ ਵਾ, ਇਹਦੇ ਲਈ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਤੇ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਨੂੰ ਅੱਜ ਐਪਰੀਸ਼ੀਏਟ ਕੀਤਾ ਕਿ ਉਹ ਨਾਰੰਗਵਾਲ ਦੇ ਵਿੱਚ ਆਏ ਤੇ ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ।
ਹਾਂ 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 ਹਾਂ
ਆ ਦੇਖੋ, ਪਿੰਡ ਦੇ ਹਾਲਾਤ ਇਸ ਸਮੇਂ ਬਹੁਤ ਪੋਜ਼ਿਟਿਵ ਆ।
ਹਾਂ
ਜਿਹੜੇ ਨਸ਼ਾ ਤਸਕਰ ਸੀ, ਸਾਡੇ ਪਿੰਡ ਨਸ਼ਾ ਵੇਚਦੇ ਸੀਗੇ, ਉਹ ਬਿਲਕੁਲ ਬੰਦ ਹੋ ਚੁੱਕੇ ਆ।
ਹੂੰ ਹਾਂ
ਉਹਨਾਂ ਨੂੰ ਕਹਿੰਦੇ ਹੁੰਦੇ ਇੱਕ ਅੱਧਾ ਕੌਂ ਮਾਰ ਕੇ ਟੰਗਣਾ ਪੈਂਦਾ ਵਾ।
ਹੂੰ
ਜਦੋਂ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ ਤਾਂ ਬਾਕੀ ਵੀ ਇਸ ਸਮੇਂ ਡਰ ਦੇ ਮਾਹੌਲ ਦੇ ਵਿੱਚ ਆ।
ਹਾਂ। ਲੁਧਿਆਣਾ ਦੇ ਨਾਰੰਗਵਾਲ ਪਿੰਡ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਅੱਜ ਹੋ ਰਹੀ ਹੈ। ਸਾਡੇ ਨਾਲ ਨਾਰੰਗਵਾਲ ਪਿੰਡ ਦਾ ਉਹ ਸਰਪੰਚ ਮੌਜੂਦ ਹੈ ਜਿਸ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਨਸ਼ਾ ਤਸਕਰ ਦੇ ਨਾਲ ਬਹਿਸ ਅ, ਕਾਫੀ ਹੋ ਰਹੀ ਸੀਗੀ। ਸਾਡੇ ਨਾਲ ਉਹ ਅ, ਮੌਜੂਦ ਹੈ। ਅ, ਸਰਪੰਚ ਸਾਹਿਬ, ਵੀਡੀਓ ਉਦੋਂ ਬਹੁਤ ਵਾਇਰਲ ਹੋਈ, ਨਾਲ ਹੀ ਮੁੱਖ ਮੰਤਰੀ ਨੇ ਉਸ ਦਾ ਨੋਟਿਸ ਲੈ ਕੇ ਉੱਥੇ ਕਾਰਵਾਈ ਕਰਾਤੀ। ਹੁਣ ਮੌਕੇ ਤੇ ਹੁਣ ਪਿੰਡ ਦੇ ਕੀ ਹਾਲਾਤ ਨੇ?
ਆ ਦੇਖੋ, ਪਿੰਡ ਦੇ ਹਾਲਾਤ ਇਸ ਸਮੇਂ ਬਹੁਤ ਪੋਜ਼ਿਟਿਵ ਆ।
ਹਾਂ
ਜਿਹੜੇ ਨਸ਼ਾ ਤਸਕਰ ਸੀ, ਸਾਡੇ ਪਿੰਡ ਨਸ਼ਾ ਵੇਚਦੇ ਸੀਗੇ, ਉਹ ਬਿਲਕੁਲ ਬੰਦ ਹੋ ਚੁੱਕੇ ਆ।
ਹੂੰ ਹਾਂ
ਉਹਨਾਂ ਨੂੰ ਕਹਿੰਦੇ ਹੁੰਦੇ ਇੱਕ ਅੱਧਾ ਕੌਂ ਮਾਰ ਕੇ ਟੰਗਣਾ ਪੈਂਦਾ ਵਾ।
ਹੂੰ
ਜਦੋਂ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ ਤਾਂ ਬਾਕੀ ਵੀ ਇਸ ਸਮੇਂ ਡਰ ਦੇ ਮਾਹੌਲ ਦੇ ਵਿੱਚ ਆ।
ਹਾਂ
ਉਹ ਕੋਈ ਵੀ ਹੁਣ ਨਸ਼ਾ ਤਸਕਰ ਸਾਡੇ ਪਿੰਡ ਨਸ਼ਾ ਨਹੀਂ ਵੇਚ ਰਿਹਾ।
ਹਾਂ। ਬਾਈ ਜੀ, ਜਦੋਂ ਮੈਂ ਵੀ ਆਇਆ ਸੀਗਾ ਕਾਰਵਾਈ ਹੋਣ ਤੋਂ ਪਹਿਲਾਂ ਆਪਾਂ ਇੰਟਰਵਿਊ ਕਰ ਰਹੇ ਸੀ, ਤਾਂ ਚੱਲਦੀ ਇੰਟਰਵਿਊ ਦੇ ਵਿੱਚ ਨਸ਼ਾ ਖਰੀਦਣ ਲੋਕ ਆ ਰਹੇ ਸੀਗੇ, ਅ, ਤਾਂ ਉਹ ਹੁਣ ਘਟੇ ਆ, ਲੋਕਾਂ ਦੀ ਆ- ਆਉਣਾ ਘੱਟ ਹੋਇਆ ਪਿੰਡ ਦੇ ਵਿੱਚ?
ਬਿਲਕੁਲ ਬਿਲਕੁਲ ਬਿਲਕੁਲ। ਆਉਣਾ ਘੱਟ ਨਹੀਂ, ਬਿਲਕੁਲ ਬੰਦ ਹੋ ਚੁੱਕਿਆ ਜੀ ਉਹ ਤਾਂ।
ਹਾਂ
ਜਦੋਂ ਉਸ ਸਮੇਂ ਤੁਸੀਂ ਆਏ ਸੀ, ਲਾਸਟ ਟਾਈਮ ਇੰਟਰਵਿਊ ਕੀਤੀ ਸੀ ਮੇਰੀ, ਉਸ ਸਮੇਂ ਅਸੀਂ ਠੀਕਰੀ ਪਹਿਰਾ ਪਿੰਡ 'ਚ ਲਗਾਇਆ ਹੋਇਆ ਸੀ।
ਹਾਂ ਜੀ ਬਿਲਕੁਲ।
ਜਦੋਂ ਨੌਜਵਾਨ ਸਾਡੇ ਮੇਰੇ ਸਾਥੀ ਸੀ ਜਿਹੜੇ, ਉਹ ਜਿਹੜਾ ਵੀ ਨਸ਼ਾ ਲੈਣ ਆਉਂਦਾ ਸੀ ਉਹਨਾਂ ਨੂੰ ਫੜਦੇ ਸੀਗੇ।
ਹੂੰ
ਤੁਹਾਡੇ ਮੀਡੀਆ ਦੇ ਵਿੱਚ ਲਾਈਵ ਵੀ ਕਈ ਆਏ ਆ, ਉਸੇ ਸਮੇਂ ਆਪਾਂ ਫੜੇ ਆ।
ਬਿਲਕੁਲ, ਹਾਂ ਜੀ।
ਤੇ ਪਰ ਇਸ ਸਮੇਂ ਸਾਡੇ ਪਿੰਡ ਸ਼ਾਂਤੀ ਹੈ ਬਿਲਕੁਲ।
ਹਾਂ
ਸਾਡੇ ਪਿੰਡ ਦੇ ਲੋਕ ਆਮ ਘੁੰਮ ਰਹੇ ਆ ਤੇ ਕੋਈ ਉੱਦਾਂ ਦਾ ਮਾਹੌਲ ਨਹੀਂ, ਕੋਈ ਸਾਡੇ ਪਿੰਡ ਨਸ਼ਾ ਲੈਣ ਨਹੀਂ ਆਉਂਦਾ।
ਹਾਂ। ਹਜੇ ਵੀ ਪਹਿਰਾ ਲਗਾ ਰਹੇ ਹੋ ਪਿੰਡ ਦੇ ਵਿੱਚ?
ਨਹੀਂ, ਇਸ ਸਮੇਂ ਪਹਿਰੇ ਦੀ ਸਾਨੂੰ ਲੋੜ ਨਹੀਂ।
ਹਾਂ ਹਾਂ ਹਾਂ
ਮਹਾਰਾਜ ਦੀ ਕਿਰਪਾ ਹੀ ਇੰਨੀ ਹੋਈ ਆ ਸਾਡੇ ਪਿੰਡ ਤੇ ਵੀ ਕਹਿੰਦੇ ਹੁੰਦੇ ਇਸ ਸਮੇਂ ਤਾਂ ਪੂਰੀ ਸਰਕਾਰ ਦਾ ਪਹਿਰਾ ਸਾਡੇ ਪਿੰਡ ਤੇ ਲੱਗ ਚੁੱਕਿਆ ਜੀ।
ਹਾਂ। ਅੱਜ ਇੱਥੇ ਸਟੇਜ ਤੇ ਕਹਿੰਦੇ ਤੁਹਾਡਾ ਸ- ਅ, ਸਨਮਾਨ ਵੀ ਕੀਤਾ ਮੁੱਖ ਮੰਤਰੀ ਨੇ, ਕਿਸ ਤਰ੍ਹਾਂ ਲੱਗਿਆ? ਕਦੇ ਉਮੀਦ ਕੀਤੀ ਸੀ ਵੀ ਇਹ- ਇਸ ਇਹ- ਇੱਥੇ ਪੁਆਇੰਟ ਤੱਕ ਵੀ ਇਸ ਪੁਆਇੰਟ ਤੱਕ ਪਹੁੰਚ ਜਾਵਾਂਗੇ?
ਨਹੀਂ, ਦੇਖੋ, ਜਦੋਂ ਅਸੀਂ ਇਹ ਲੜਾਈ ਸਟਾਰਟ ਕੀਤੀ ਸੀ, ਅਸੀਂ ਨਹੀਂ ਸੀ ਸੋਚਿਆ ਕਿ ਇਹ ਲੜਾਈ ਐਡੀ ਲੰਬੀ ਚਲੇ ਜੇਗੀ, ਕਿਉਂਕਿ ਇੱਕ ਕਹਿੰਦੇ ਹੁੰਦੇ ਆ ਆਪਾਂ ਨੂੰ ਕਦਮ ਪੁੱਟਣ ਦੀ ਲੋੜ ਪੈਂਦੀ ਆ, ਉਸ ਤੋਂ ਬਾਅਦ ਲੋਕ ਲਹਿਰ ਬਣ ਜਾਂਦੀ ਆ।
ਹਾਂ ਹੂੰ ਹੂੰ ਜੀ।
ਇਹ ਇਸ ਸਮੇਂ ਪੂਰੇ Punjab ਦੇ ਵਿੱਚ ਲੋਕ ਲਹਿਰ ਬਣ ਗਈ।
ਹਾਂ
ਹਾਂ, ਨਾਰੰਗਵਾਲ ਪਿੰਡ ਤੇ ਹਲਕਾ ਗਿੱਲ ਸਾਡਾ ਉਹਦਾ ਮੋਢੀ ਬਣਿਆ ਵਾ, ਇਹਦੇ ਲਈ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਤੇ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਨੂੰ ਅੱਜ ਐਪਰੀਸ਼ੀਏਟ ਕੀਤਾ ਕਿ ਉਹ ਨਾਰੰਗਵਾਲ ਦੇ ਵਿੱਚ ਆਏ ਤੇ ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ।
ਬਿਲਕੁਲ, ਹਾਂ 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 ਹਾਂ। ਅ, ਜਦੋਂ ਲੱਗਦਾ ਕਿ ਥਾਪੜਾ ਹੀ ਜਦ ਸੀਐਮ ਦਾ ਹੋਵੇ ਤਾਂ ਕੰਮ ਕਰਨ ਦਾ ਅੱਗੇ ਹੋਰ ਵੀ ਜ਼ਿਆਦਾ ਸ- ਮਜ਼ਾ ਅਲੱਗ ਹੁੰਦਾ।
ਬਿਲਕੁਲ, ਦੇਖੋ, ਹੌਸਲਾ ਹੀ ਬੜਾ ਹੁੰਦਾ।
ਹਾਂ
ਹੌਸਲਾ ਬਹੁਤ ਹੁੰਦਾ ਜਦੋਂ ਆਪਾਂ ਨੂੰ ਹੌਸਲਾ ਮਿਲ ਜਾਂਦਾ ਨਾ ਕਿ ਹਾਂ ਵਾਕਈ ਤੁਸੀਂ ਇੱਕ ਚੰਗਾ ਕੰਮ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਤਾਂ ਹਰ ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਉਹਨਾਂ ਦੇ ਜੋ ਡਰ ਦਾ ਮਾਹੌਲ ਨਿਕਲ ਜਾਂਦਾ।
ਹਾਂ ਹਾਂ ਹਾਂ
ਕਿਉਂਕਿ ਦੇਖੋ, ਮੈਂ ਉਹਨਾਂ ਨੂੰ ਵੀ ਕਹੂੰਗਾ ਜੋ ਅੱਜ ਵੀ ਆਪਣੀ ਆਵਾਜ਼ ਨਹੀਂ ਬੁਲੰਦ ਕਰਨਾ ਚਾਹੁੰਦੇ ਕਿ ਗੁਰੂ ਮਹਾਰਾਜ ਨੇ ਜੋ ਸਵਾਸ ਬਖਸ਼ੇ ਆਪਾਂ ਨੂੰ, ਉਹ ਹਰ ਹੀਲੇ ਆਪਾਂ ਭੁਗਤ ਜਾਣੇ ਆ, ਆਪਾਂ ਲੈ ਕੇ ਜਾਣਾ ਇਸ ਧਰਤੀ ਤੋਂ।
ਹਾਂ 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 ਹਾਂ
ਸੋ ਆਪਾਂ ਨੂੰ ਡਰਨ ਦੀ ਲੋੜ ਨਹੀਂ, ਸਰਕਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਆ।
ਹਾਂ ਹਾਂ
ਪ੍ਰਸ਼ਾਸਨ ਆਪਣੇ ਨਾਲ ਖੜਾ ਵਾ, ਆਪਾਂ ਆਪਣੀ ਆਵਾਜ਼ ਨੂੰ ਬੁਲੰਦ ਕਰੀਏ ਤੇ Punjab ਨੂੰ ਰੰਗਲਾ Punjab ਬਣਾਈਏ।
ਬਾਈ ਜੀ, ਅੱਜ ਵੀ ਜਦੋਂ ਉਹ ਪ- ਪੁਰਾਣੇ ਦਿਨ ਨੂੰ ਯਾਦ ਕਰਦੇ ਆ, ਸੋਚਦੇ ਹੋ ਵੀ ਯਾਰ ਮੁੱਖ ਮੰਤਰੀ ਦਾ ਫੋਨ ਆਇਆ ਸੀਗਾ ਤੇ ਉਹਨੇ ਤੁਰੰਤ ਕਾਰਵਾਈ ਕਰਾਈ, ਮਤਲਬ ਕਿੱਦਾਂ ਦਾ ਮਹਿਸੂਸ ਹੁੰਦਾ?
ਬੜੇ ਮਾਣ ਨਾਲ ਮਾਣ ਮਹਿਸੂਸ ਹੁੰਦਾ ਸਾਨੂੰ ਆਪਣੇ ਆਪ ਤੇ ਕਿ ਹਾਂ ਅਸੀਂ ਅਗਰ ਕੋਈ ਸਟੈਪ ਚੱਕਿਆ ਸੀ ਵੀ ਹਾਂ ਅਸੀਂ ਯਾਰ ਆਪਣੇ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ, ਤੇ ਵਾਹਿਗੁਰੂ ਨੇ ਸਾਡੀ ਇੰਨੀ ਸੁਣੀ ਕਿ ਅਸੀਂ ਇਮਾਨਦਾਰੀ ਨਾਲ ਜਦੋਂ ਕੰਮ ਕੀਤਾ ਤਾਂ ਵਾਹਿਗੁਰੂ ਨੇ ਵੀ ਸਾਡੀ ਸੁਣੀ।
ਹਾਂ ਹਾਂ ਹੂੰ ਹਾਂ ਹਾਂ
ਅੱਜ ਲੱਗਦਾ ਵਾਕਈ ਕਿ ਹਾਂ ਰੱਬ ਹੈ।
ਹਾਂ ਤੇ ਕੀ ਹੁਣ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਅ, ਦ- ਦੇਣਾ ਚਾਹੁੰਦੇ ਹੋ ਜਾਂ ਬਾਕੀ ਪਿੰਡਾਂ ਵਾਲਿਆਂ ਨੂੰ ਵੀ ਕੀ ਸਲਾਹ ਦੇਣੀ ਚਾਹੋਗੇ?
ਦੇਖੋ, ਮੈਂ ਨਸ਼ਾ ਤਸਕਰਾਂ ਨੂੰ ਵੀ ਤੇ ਜਿਹੜਾ ਨਸ਼ਾ ਕਰਦੇ ਵੀ ਆ, ਮੈਂ ਉਹਨਾਂ ਨੂੰ ਵੀ ਆਖੂੰਗਾ ਕਿ ਉਹਨਾਂ ਦੇ ਮਾਪੇ ਨੂੰ ਜ਼ਰੂਰ ਆਖੂੰਗਾ ਮੈਂ ਕਿ ਜਦੋਂ ਕੋਈ ਵੀ ਬੱਚਾ ਨਸ਼ੇ ਤੇ ਲੱਗਦਾ ਵਾ ਤਾਂ ਪਹਿਲਾਂ ਸਭ ਤੋਂ ਪਹਿਲਾਂ ਉਹ ਨਸ਼ੇ ਤੇ ਸ਼ੌਂਕ ਨਾਲ, ਫਿਰ ਉਹਦੀ ਆਦਤ ਤੇ ਲਾਸਟ ਤੇ ਉਹਦੀ ਮਜਬੂਰੀ ਬਣ ਜਾਂਦੀ ਆ।
ਹਾਂ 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 ਹੂੰ
ਸਾਡੇ ਮਾਪੇ ਕੀ ਆ, ਉਸ ਸਮੇਂ ਖੁੱਲ੍ਹ ਕੇ ਆਉਂਦੇ ਆ ਅੱਗੇ ਜਦੋਂ ਉਹਨਾਂ ਦਾ ਬੱਚਾ ਮਜਬੂਰੀ ਦੇ ਦਲਦਲ ਦੇ ਵਿੱਚ ਚਲਿਆ ਜਾਂਦਾ।
ਹਾਂ
ਮੈਂ ਮਾਪੇ ਨੂੰ ਕਹੂੰਗਾ ਕਿ ਮਾਂ ਨੂੰ ਇੱਕ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਜਦੋਂ ਉਹ ਨਸ਼ੇ ਤੇ ਲੱਗਦਾ ਪੁੱਤ।
ਜੀ ਹਾਂ
ਸੋ ਅੱਗੇ ਆਓ ਤੇ ਆਵਾਜ਼ ਬੁਲੰਦ ਕਰੋ ਤਾਂ ਜੋ ਆਪਾਂ ਪਹਿਲੀ ਸਟੇਜ ਤੇ ਉਹ ਨਸ਼ੇੜੀ ਨੂੰ ਨਸ਼ਾ ਕਰਨ ਤੋਂ ਰੋਕ ਸਕੀਏ ਤੇ ਗਰਾਊਂਡਾਂ ਦੇ ਨਾਲ ਜੋੜ ਸਕੀਏ।
ਹਾਂ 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 ਪਿੰਡ ਪੱਧਰ ਤੇ ਕਿਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ?
ਪਿੰਡ ਪੱਧਰ ਤੇ ਦੇਖੋ ਵੀ ਪਿੰਡ ਪੱਧਰ ਤੇ ਕੋਈ ਆਪਣੀ ਇਦਾਂ ਦੀ ਇਕੱਲੇ ਮੇਰੀ ਜ਼ਿੰਮੇਵਾਰੀ ਨਹੀਂ ਬਣਦੀ, ਸਾਰੇ ਪਿੰਡ ਦੀ ਨਗਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਜੇ ਕੋਈ ਨਸ਼ਿਆਂ ਦੇ ਉੱਤੇ ਲੱਗਿਆ ਤਾਂ ਉਹਨਾਂ ਨੂੰ ਆਪਾਂ ਨਫ਼ਰਤ ਦੀ ਨਿਗਾਹ ਦੇ ਨਾਲ ਨਾ ਦੇਖਦੇ ਹੋਏ ਪਿਆਰ ਨਾਲ ਉਹਨਾਂ ਨੂੰ ਸਮਝਾ ਕੇ, ਮੋਟੀਵੇਟ ਕਰਕੇ ਉਸ ਦਲਦਲ ਚੋਂ ਬਾਹਰ ਲੈ ਕੇ ਆਈਏ।
ਹਾਂ ਹਾਂ ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਇਸ ਸਨ ਸਾਡੇ ਨਾਲ ਅ, ਨਾਰੰਗਵਾਲ ਪਿੰਡ ਦੇ ਸਰਪੰਚ ਸਾਹਿਬ ਮਣੀ, ਅ, ਜਿਨ੍ਹਾਂ ਦੀ ਉਦੋਂ ਵੀਡੀਓ ਵਾਇਰਲ ਹੋਈ ਸੀ, ਨਸ਼ਾ ਤਸਕਰ ਇਹਨਾਂ ਨੂੰ ਧਮਕੀ ਦੇ ਰਿਹਾ ਸੀ ਤਾਂ ਮੁੱਖ ਮੰਤਰੀ ਨੇ ਤੁਰੰਤ ਕਾਰਵਾਈ ਕਰਵਾਈ ਸੀ।
ਧੰਨਵਾਦ।
ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, rozana spokesman, Ludhiana.